ਨਹੀਂ, ਪਰ ਵਿਆਹ ਤੋਂ ਬਾਅਦ ਇਹ ਕਿਤਾਬਾਂ ਪੜ੍ਹਨ ਵਾਲਾ ਕੰਮ ਹੀ ਹੁੰਦਾ ਵਾ ਨਾ।
ਆਹੋ ਆਹੋ, ਸੁਣਿਆ। ਹਾਂ, ਸਹੀ ਗੱਲ ਜੀ। ਅੱਜ ਬਣ ਰਿਹਾ ਘਰ ਸਾਡੇ ਘਰ Gajrela. ਮਨਪ੍ਰੀਤ ਨਾਗਣ ਬਣੀ ਹੋਈ ਹੈ। ਆ ਦੇ, ਆ ਦੇਖ, ਇਹ ਪੁੱਠਾ ਪਾ ਲਿਆ, ਇਹ ਪੁੱਠਾ ਪਾ ਲਿਆ। ਓਏ, ਉਹ ਨਾਗਣ ਆ ਗਈ, ਉਹ ਨਾਗਣ ਆ ਗਈ।
ਪੜ੍ਹਾਈ ਦਾ ਤਾਂ ਇਹਨੂੰ ਪਤਾ ਹੀ ਨਹੀਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਵੇਖ ਲਓ ਵੀ ਅੱਜ ਮੈਂ ਇਹਦੇ ਤੋਂ ਵਲੌਗ ਸਟਾਰਟ ਕਰ ਲਾ। ਇੱਧਰ ਦੇਖੋ, ਆਹ ਦੇਖੋ, ਅੱਜ ਮੈਂ ਵਹਾਣਾ ਹੀ ਵਹਾਣਾ ਰੋਣਾ, ਅੱਜ ਵਹਾਣਾ ਹੀ ਵਹਾਣਾ ਰੋਣਾ, ਅੱਜ ਬੇਇੱਜ਼ਤੀ ਵਹਾਣੀ ਵਹਾਣੀ ਹੈ।
ਹਾਂ, ਬੇਇੱਜ਼ਤੀ ਕਰਤੀ ਪਾਪਾ ਨੇ ਸਾਰਿਆਂ ਸਾਹਮਣੇ।
ਉੱਠ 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 ਉੱਠ, ਅੱਜ ਬੇਇੱਜ਼ਤੀ ਵਹਾਣੀ ਵਹਾਣੀ ਹੈ ਜਿਹੜਾ ਤੂੰ ਜਿੱਦ ਕਰਦੀ। ਉੱਠ ਜਾ, ਉੱਠ ਜਾ, ਜਲਦੀ ਕਰ, ਚੱਲ ਵਲੌਗ ਬਣਾਈ, ਚੱਲ ਚੱਲ, ਉੱਠ ਉੱਠ,
ਤੁਹਾਡਾ ਵਲੋਗ ਜਾਣਾ
ਚੱਲ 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 ਚੱਲ।
ਆਣਾ ਤੁਹਾਡਾ ਵਲੋਗ।
ਕਿਉਂ ਨਹੀਂ ਆਣਾ ਮੇਰੇ ਵਲੌਗ 'ਚ ਤੂੰ?
ਆਪਣਾ ਚੈਨਲ ਸਟਾਰਟ ਕਰਨਾ ਤੂੰ?
ਕਿਉਂ? ਤੂੰ ਆਪਣਾ ਚੈਨਲ ਸਟਾਰਟ ਕਰਨਾ, ਆਪਣਾ ਚੈਨਲ ਸਟਾਰਟ ਕਰਨਾ ਨਵਾਂ ਹੈ, ਕਿਡਸ ਚੈਨਲ, ਆਪਣਾ ਚੈਨਲ ਸਟਾਰਟ ਕਰਨਾ। ਓ ਓ ਓ ਉਹ ਪੈ ਗਿਆ, ਉਹ ਪੈ ਗਿਆ, ਹਾਏ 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 ਹਾਏ। ਚੱਲ ਉੱਠ ਜਾ, ਉੱਠ ਜਾ, ਉੱਠ ਜਾ, ਉੱਠ ਜਾ ਪਲੀਜ਼।
ਇਹਦੇ ਗਿਫਟ।
ਮਤਲਬ ਅਸੀਂ ਵਲੌਗ ਸ਼ੁਰੂ ਕਰਨ ਲੱਗੇ ਸੀ ਤੇ ਇਹ ਸ਼ੁਰੂ ਨਹੀਂ ਕਰਨ ਦੇ ਰਹੀ, ਕਿਉਂਕਿ ਕਹਿੰਦੇ ਬਸ ਕਿਸੇ ਗੱਲ ਤੋਂ ਨਾਰਾਜ਼ ਹੋ ਗਈ ਹੈ ਤੇ ਉਹਦੇ ਕਰਕੇ ਨਾ ਆਹ ਦੇਖ ਲਓ, ਹੁਣ ਕਹਿੰਦੀ ਬੰਦ ਕਰੋ। ਤੇ ਉੱਪਰੋਂ ਦੀ ਮਨਪ੍ਰੀਤ ਦੀ ਸਭ ਤੋਂ ਵੱਡੀ ਗੱਲ ਹੈ, ਉਹਦੀ ਪੜ੍ਹਾਈ ਡਿਸਟਰਬ ਹੋ ਰਹੀ ਹੈ ਵਿਚਾਰੀ, ਕਦੋਂ ਦੀ ਇੱਕ ਚੈਪਟਰ ਲੈ ਕੇ ਬੈਠੀ ਹੋਈ ਹੈ, ਹੈ ਨਾ ਮਨਪ੍ਰੀਤ?
ਕਦੇ ਕੋਈ ਕੰਮ ਪੈ ਜਾਂਦਾ, ਕਦੇ ਕੋਈ।
ਸਹੀ ਗੱਲ ਹੈ।
ਹੁਣ ਇਹ ਨਹੀਂ ਟਿਕਦੀ ਪਈ।
ਹੁਣ ਇਹ ਨਹੀਂ ਟਿਕਦੀ ਪਈ। ਤੇ ਮੈਂ ਹੁਣ ਇਹਨੂੰ ਕਿਹਾ, ਮੈਂ ਕਿਹਾ ਵੀ ਤੈਨੂੰ ਸਲੂਟ ਹੈ ਵੀ ਤੂੰ ਇੰਨੇ ਖਤਰਿਆਂ ਦੇ ਵਿੱਚ ਪੜ੍ਹਾਈ ਕਰਨੀ, ਵਿਆਹ ਤੋਂ ਬਾਅਦ ਇੰਨੇ ਖਤਰੇ ਤੇ ਉਹਦੇ 'ਚ ਪੜ੍ਹਾਈ ਕਰਨਾ ਬਹੁਤ ਟਫ, ਨਾਮੁਮਕਿਨ ਕੰਮ ਨੂੰ ਇਹ ਮੁਮਕਿਨ ਕਰ ਰਹੀ ਹੈ।
ਨਾਮੁਮਕਿਨ।
ਉੱਪਰੋਂ ਦੀ ਇਹ ਖਤਰਾ ਸਾਡਾ ਛੋਟਾ ਖਤਰਾ ਜਿਹੜਾ, ਆਹ ਦੇਖੋ। ਓਏ ਛੋਟੂ ਉੱਠ, ਛੋਟੇ ਖਤਰੇ, ਇਹ ਖਤਰੇ।
ਵੈਸੇ ਨਾ ਵਿਆਹ ਤੋਂ ਬਾਅਦ ਕਿਤਾਬਾਂ ਪੜ੍ਹਨ ਵਾਲਾ ਕੰਮ ਹੀ ਹੈ।
ਹਾਂ, ਕਿਤਾਬਾਂ ਪੜ੍ਹਨ ਵਾਲੇ।
ਪਤਾ, ਇੱਕ ਜੋਕ ਸੁਣਿਆ ਸੀ ਮੈਂ।
ਹਾਂ
ਕਹਿੰਦੇ ਸੀ ਨਾ ਵੀ ਇੱਕ ਰਿਸ਼ਤਾ ਆਂਦਾ ਕੁੜੀ ਨੂੰ, ਹਨਾ, ਤੇ ਉਹ ਘਰ ਦੇ ਕਹਿੰਦੇ ਵੀ ਅਸੀਂ ਨਹੀਂ ਕਰਨਾ, ਸਾਡੀ ਕੁੜੀ ਕੁੜੀ ਨਾ ਅਜੇ ਪੜ੍ਹਦੀ ਏ।
ਹਾਂ ਹਾਂ, ਅੱਛਾ,
ਅੱਗੋਂ ਨਾ ਉਹਦੇ ਮੁੰਡੇ ਵਾਲੇ ਘਰ ਦੇ ਬੋਲੇ, ਕਹਿੰਦੇ ਸਾਡਾ ਮੁੰਡਾ ਕਿਹੜਾ ਨਿਆਣਾ ਜਿਹੜਾ ਕਿਤਾਬਾਂ ਪਾੜ ਦੇਗਾ। ਨਹੀਂ, ਪਰ ਵਿਆਹ ਤੋਂ ਬਾਅਦ ਇਹ ਕਿਤਾਬਾਂ ਪੜ੍ਹਨ ਵਾਲਾ ਕੰਮ ਹੀ ਹੁੰਦਾ ਵਾ ਨਾ।
ਆਹੋ ਆਹੋ, ਸੁਣਿਆ। ਹਾਂ, ਸਹੀ ਗੱਲ ਹੈ। ਚੱਲ ਮੁੰਡਾ ਤੇ ਨਹੀਂ ਪੜ੍ਹੇਗਾ, ਬੱਚਾ ਹੋ ਗਿਆ ਉਹ ਪੜ੍ਹੇਗਾ, ਉਹੀ ਹੈ ਨਾ।
ਸਹੀ ਗੱਲ ਹੈ ਯਾਰ।
ਆਹ ਦੇਖੋ ਸਾਡਾ ਬੱਚਾ ਕਿਤਾਬਾਂ ਪੜ੍ਹਨ ਵਾਲਾ ਨੇ ਵਾਕਈ ਸੱਚੀ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ ਮਨਪ੍ਰੀਤ ਦੀਆਂ, ਬਹੁਤ ਜ਼ਿਆਦਾ ਕਿਤਾਬਾਂ ਪੜ੍ਹੀਆਂ।
ਇਹ ਵੇਖੋ ਨਾ ਕਿਤਾਬ ਦਾ ਕੀ ਹਾਲ ਕੀਤਾ ਇਹਨੇ।
ਦੇ ਲੋ ਕੀ ਹਾਲਤ ਕੀਤੀ ਹੋਈ ਹੈ।
ਉੱਠ ਗਿਆ, ਉੱਠ ਗਿਆ, ਉੱਠ ਗਿਆ, ਸ਼ੈਤਾਨ ਉੱਠ ਗਿਆ, ਹਾਏ ਸ਼ੈਤਾਨ ਉੱਠ ਗਿਆ।
ਨੰਨੂ ਨਾ, ਔਰ ਤੂੰ ਜਾਣ ਕੇ ਪਾੜਨੀ ਹੈ, ਪਹਿਲਾਂ ਦੱਸ ਮੈਨੂੰ।
ਓਏ ਹੋਏ ਹੋਏ, ਓ ਆਹੋ ਆਹੋ, ਚਲੋ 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 ਚਲੋ।
ਕੁੱਟ ਵੀ ਖਾਏਗੀ ਫਿਰ ਮੇਰੇ ਤੋਂ। ਫੈਂਟਾਂਗੀ ਵੀ ਬਹੁਤ।
ਅਸੀਂ ਸੋਚਿਆ ਵੀ ਅੱਜ Recipe ਬਣਾਵਾਂਗੇ ਤੇ ਹੁਣ ਮੈਂ ਸੋਚ ਰਿਹਾ ਵੀ ਜਾਵਾਂ ਗਾਜਰਾਂ ਲੈਣ ਵਾਸਤੇ, ਗਾਜਰਾਂ ਦੀ ਕੋਈ Recipe ਬਣਾਉਣੀ ਹੈ। ਤੇ ਤੁਸੀਂ ਸਮਝ ਹੀ ਗਏ ਹੋਵੋਗੇ ਵੀ ਅੱਜ ਕੀ ਬਣਨ ਵਾਲਾ ਤੇ ਉਹ ਅੱਜ ਆਪਾਂ ਬਣਾਉਣਾ। ਤੇ ਬਾਕੀ ਇਹ ਆ ਵੀ ਪ੍ਰੋਬਲਮ, ਕੱਲ੍ਹ ਨੂੰ ਮੇਰਾ ਮੈਚ ਹੈ, ਠੀਕ ਹੈ, ਕੰਪਨੀ ਵੱਲੋਂ, ਤੇ ਉਸ ਤੋਂ ਬਾਅਦ ਮਨਪ੍ਰੀਤ ਦਾ ਹੈਗਾ ਪੇਪਰ, ਤੇ ਅਸੀਂ ਬਹੁਤ ਜ਼ਿਆਦਾ ਫਸ ਗਏ ਹਾਂ ਕਿਉਂਕਿ ਪੇਪਰ ਦੇਣਾ ਬਹੁਤ ਜ਼ਰੂਰੀ ਹੈ ਤੇ ਮੈਚ ਵੀ ਉੱਧਰੋਂ ਜ਼ਰੂਰੀ ਹੈ। ਨਹੀਂ ਜਾਏਗਾ ਮਨਪ੍ਰੀਤ ਦੇ ਨਾਲ ਤੇ ਮੈਂ ਮੈਚ ਕਰਕੇ ਆਪਣਾ ਸਮਾਪਤ, ਫਿਰ ਉਧਰੋਂ ਉਧਰੋਂ ਆ ਜਾਊਂਗਾ, ਮੰਨੀ ਵਾਪਸ ਆ ਜਾਏਗਾ ਤੈਨੂੰ ਛੱਡ ਕੇ, ਹੈ ਨਾ ਜੀ। ਤੇ ਆਪਾਂ ਗਾਜਰਾਂ ਲੈ ਆਂਦੀਆਂ ਤੇ ਆਹ ਦੇਖ ਲਓ ਤੁਸੀਂ ਵੀ ਇਹ ਜਦੋਂ ਛੋਟੀ ਸੀ ਨਾ ਉਦੋਂ ਤਾਂ ਇਹਨੂੰ ਇਹਦਾ ਕੋਈ ਉਹ ਨਹੀਂ ਸੀ, ਹੈ ਨਾ, ਜ਼ਿਆਦਾ ਬੈਠੀ ਵੀ ਨਹੀਂ ਹੈਗੀ, ਵਿੱਚ ਰੋਣ ਲੱਗ ਜਾਂਦੀ ਸੀ, ਨਾ ਇਹਨੂੰ ਸ਼ੌਂਕ ਸੀ, ਨਾ ਸ਼ੌਂਕ ਤਾਂ ਚਲੋ ਕੀ ਹੋਣਾ, ਇੰਨਾ ਪਤਾ ਨਹੀਂ ਸੀ ਇਹਨੂੰ, ਪਰ ਵਿੱਚ ਟਿਕਦੀ ਨਹੀਂ ਸੀ, ਹੈ ਨਾ ਮਨਪ੍ਰੀਤ, ਰੋਣ ਲੱਗ ਜਾਂਦੀ ਹੁੰਦੀ ਸੀ, ਹੈਂ, ਇੱਕ ਦਿਨ ਵੀ ਨਹੀਂ ਬੈਠੀ।
ਸ਼ੌਕ ਨਹੀਂ ਸੀ ਇਹਨੂੰ। ਹੂੰ, ਇੱਕ ਦਿਨ ਵੀ ਨਹੀਂ ਬੈਠੀ ਵਿੱਚ।
ਤੇ ਹੁਣ ਦੇਖ ਲਓ ਕੁੱਕਰ ਆਪਾਂ ਰੱਖਤਾ, ਵਿੱਚ ਥੋੜਾ ਥੋੜਾ ਪਾਣੀ ਸੀ ਤਾਂ ਕਰਕੇ ਸੁਕਾਉਣ ਲੱਗੇ ਨੇ, ਤੇ ਇੱਧਰ ਕਰਤਾ ਆਪਾਂ ਕੱਦੂਕਸ ਗਾਜਰਾਂ ਦਾ। ਤੇ ਹੁਣ ਜਿੰਨਾ ਵੀ ਸਮਾਨ ਆਪਾਂ ਪਾਵਾਂਗੇ ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਇੱਧਰ ਮੰਮੀ ਲੱਗੇ ਆ ਬਣਾਉਣ Gajrela ਅੱਜ। ਹਾਂਜੀ, ਅੱਜ ਬਣ ਰਿਹਾ ਘਰ ਸਾਡੇ ਘਰ Gajrela.
ਸਮਾਨ ਫਿਰ ਜੋ ਕੁਛ ਪਾਵਾਂਗੇ ਨਾ, ਫਿਰ ਉਹ ਦੱਸਾਂਗੇ।
ਹਾਂ, ਸਮਾਨ ਪਾਵਾਂਗੇ ਉਹ ਦੱਸਾਂਗੇ।
ਹਾਂ, ਇਹ ਨਾ ਗਾਜਰਾਂ ਥੋੜਾ ਜਿਹਾ ਉਹ ਕਰ ਲਈਏ ਪਹਿਲਾਂ, ਗਾਜਰਾਂ ਵਾਲ ਉਹ ਕਰ ਲਈਏ ਨਾ, ਬਣਾ ਲਈਏ, ਰਿੰਨ ਲਈਏ।
ਹਾਂ, ਰਿੰਨ ਲਈਏ ਪਹਿਲਾਂ। ਹਾਂ, ਕਿੰਨਾ ਸੋਹਣਾ ਰੰਗ ਲੱਗ ਰਿਹਾ ਯਾਰ, ਵਾਹ ਜੀ ਵਾਹ।
ਇੱਕ ਪਾਸੇ ਦੁੱਧ ਉਹ ਕਰ ਲੈਨੇ ਆ ਨਾ, ਵਾੜ ਲੈਨੇ ਆ।
ਹਾਂ ਹਾਂ
ਬਾਅਦ ਚ ਫਿਰ ਇਹ- ਇਹ ਜਦੋਂ ਪਾਣੀ ਇਹਦਾ ਹੋ ਜਾਏਗਾ ਨਾ, ਸੁੱਕ ਜਾਏਗਾ, ਫਿਰ ਇਹ ਦੁੱਧ ਪਾ ਕੇ ਉਹ ਵੱਡੇ ਪਤੀਲੇ 'ਚ ਤੇ ਇਹ ਪਾ ਦਾਂਗੇ ਨਾ, ਤੇ ਫਿਰ ਉਹ ਦੁੱਧ 'ਚ ਚੰਗੀ ਤਰ੍ਹਾਂ ਫਿਰ ਇਹਨੂੰ ਖੋਏ ਵਾਂਗ ਬਣਾ ਲਵਾਂਗੇ।
ਹਾਂ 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 ਹਾਂ, ਠੀਕ ਹੈ। ਆਪਾਂ ਪਤੀਲਾ ਵੱਡਾ ਚੜਾਤਾ ਤੇ ਆਹ ਦੇਖੋ ਕਿੰਨਾ ਸੋਹਣਾ, ਦੇਖੋ ਰੰਗ ਦੇਖੋ ਤੁਸੀਂ, ਕਿਆ ਬਾਤ ਹੈ। ਗਾਜਰਾਂ ਨੇ ਰੰਗ ਛੱਡਿਆ ਹੈ ਦੁੱਧ ਤੇ, ਤੇ ਵਿੱਚੋਂ ਦੁੱਧ ਝਾਤੀਆਂ ਮਾਰਦਾ। ਉਹ ਦੇਖੋ, ਉਹਦੇ ਗੁੜੂਮ ਗੁੜੂਮ ਕਰ ਰਿਹਾ ਨਾ।
ਇਹ ਹੁਣ ਇਹਨੂੰ ਅਹ, ਖੋਏ ਦਾ ਤੜਕਾ, ਇਹਦਾ ਬਦਾ ਦੇਸੀ ਘਿਓ ਦਾ ਤੜਕਾ ਲਾਣਾ।
ਹਾਂ,
ਤੇ ਫਿਰ ਖੋ- ਖੋਇਆ ਖਾਇਆ ਪਾ ਕੇ ਜੇ ਪਾਣਾ ਪਾ ਲਓ, ਨਹੀਂ ਤੇ ਦੁੱਧ ਦਾ ਹੀ ਖੋਇਆ ਹੁੰਦਾ ਹੈ।
ਅੱਛਾ,
ਬਦਾਮ, ਸੌਗੀ ਤੇ ਖੋਪਾ ਗਰੀ, ਜੋ ਸਮਾਨ ਪਾਣਾ ਵਿੱਚ, ਕਾਜੂ ਕੋਪਾ, ਉਹ ਪਾ ਕੇ ਤੇ ਉਹ ਫਿਰ ਆਪਾਂ ਇਹਨੂੰ ਦੇਸੀ ਘਿਓ ਦਾ ਤੜਕਾ ਲਾ ਦਾਂਗੇ।
ਹਾਂ, ਅੱਛਾ, ਹਾਂ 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 ਹਾਂ, ਠੀਕ ਹੈ। ਇਹਨੂੰ ਹੁਣ ਆਪਾਂ ਰਿੰਨਣ ਦਿੰਨੇ ਆ ਤੇ ਇਹਨੂੰ ਮੇਰੇ ਹਿਸਾਬ ਨਾਲ ਘੰਟਾ ਲੱਗ ਜਾਣਾ ਹੋਰ, ਹਨਾ। ਤੇ ਇੱਧਰ ਇਹਨਾਂ ਦੀਆਂ ਆਪਣੀਆਂ ਪੜ੍ਹਾਈਆਂ ਪੜੂਈਆਂ ਵਿੱਚ ਹੀ ਆ, ਦੇਖੋ ਬਿਊਟੀ ਪਾਰਲਰ ਚੱਲ ਰਿਹਾ, ਵਿੱਚੇ ਪੜ੍ਹਾਈਆਂ ਚੱਲਦੀਆਂ ਨੇ, ਠੀਕ ਹੈ ਨਾ। ਇੱਧਰ ਦੇਖੋ ਰਾਣੀ, ਮਹਾਰਾਣੀ,
ਆਪਾਂ ਆਪਾਂ ਸੱਪ ਬਣਿਆ ਮੇਰਾ ਕਲਿੱਪ।
ਅੱਛਾ ਸੱਪ ਆਪਣੀ ਨਾਗਣ ਬਣੀ ਹੈ, ਮਨਪ੍ਰੀਤ ਨਾਗਣ ਬਣੀ ਹੋਈ ਹੈ। ਆਹ ਦੇ, ਆਹ ਦੇਖ, ਇਹ ਪੁੱਠਾ ਪਾ ਲਿਆ, ਇਹ ਪੁੱਠਾ ਪਾ ਲਿਆ, ਇਹ ਤੂੰ ਪੁੱਠਾ ਪਾ ਲਿਆ ਨੂੰ। ਆਹੋ ਏਦਾਂ ਪਾ ਬੇਬੇ। ਆ ਆਹੋ, ਇਹ ਟਿਕਾਣਾ ਨਹੀਂ ਆ ਰਿਹਾ, ਉਹ ਗੰਜ ਤੇ ਟਿਕਦਾ ਨਹੀਂ ਪਿਆ ਉਹਦੀ ਤੇ।
ਟਿਕਦਾ ਨਹੀਂ ਨਾ ਪਿਆ ਉੱਤੇ।
ਕਦੋਂ ਆਉਂਦੀ ਆ ਕੋਲ ਕਾਂ ਕਾਂ ਲਾਈਏ। ਮੈਂ ਕਿਹਾ ਉੱਧਰ ਜਾ ਕੇ ਪੜ੍ਹ ਲੈ, ਕਹਿੰਦੀ ਮੇਰਾ ਹੀ ਤੇ ਕਮਰਾ ਹੈ।
ਅੱਛਾ, ਕੌਣ ਕਹਿੰਦੀ?
ਉੱਧਰ ਜਾ ਕੇ ਖੇਡ ਲੈ, ਮੈਨੂੰ ਕਹਿੰਦੀ ਪਈ ਆ ਦੂਜੇ ਕਮਰੇ 'ਚ।
ਨੰਨੂ ਨੂੰ?
ਹਾਂ, ਕਹਿੰਦੀ ਮੇਰਾ ਹੀ ਤੇ ਕਮਰਾ ਹੈ।
ਅੱਛਾ, ਕੀ ਕਹਿੰਦੀ? ਮੇਰਾ ਕਮਰਾ
ਸਟਾਰਟ ਕਰੀਏ ਸੱਪ ਵਾਲਾ।
ਆ ਉਹ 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 ਨਾਗਣ ਆ ਗਈ, ਉਹ ਨਾਗਣ ਆ ਗਈ, ਉਹ ਸਾਡੀ ਨਾ।
ਪੜ੍ਹਾਈ ਦਾ ਤੈਨੂੰ ਪਤਾ ਹੀ ਨਹੀਂ।
ਇੱਕ ਵਾਰੀ ਹੋਰ, ਏ ਇੱਕ ਵਾਰੀ ਹੋਰ। ਡੰਗ ਮਾਰਿਆ ਨਾਗਣ ਨੇ।
ਪੜ੍ਹ ਵੀ ਲੈ ਬੇਬੇ, ਪੜ੍ਹ ਵੀ ਲੈ।
ਪੜ੍ਹ ਵੀ ਲੈ ਨਾ, ਪੜ੍ਹਨ ਚ ਵੀ ਦਿਮਾਗ ਲੜਾ ਲੈ ਨਾ, ਤਾਂ ਹੀ ਫਾਇਦਾ ਹੈ, ਨਹੀਂ ਤੇ ਕੋਈ ਫਾਇਦਾ ਨਹੀਂ ਹੈਗਾ।
ਕੰਮ ਓਦਾਂ ਹੀ ਪਿਆ ਸਾਰਾ ਹੋਮਵਰਕ, ਪੜ੍ਹਦੀ ਨਹੀਂ ਆ।
ਤੇ ਇੱਧਰ ਸਾਡਾ ਵਲੌਗ ਚੱਲ ਰਿਹਾ, ਮੰਮੀ ਵੇਖ ਰਹੇ ਨੇ ਵਲੌਗ।
ਬੋਲ ਗਏ ਨੇ ਫੇਰ।
ਉਹ ਮੈਂ ਬੋਲ ਪਿਆ, ਮੈਨੂੰ ਲੱਗਿਆ ਮੈਨੂੰ ਹੁਣ ਕਹਿ ਰਹੀ ਹੈ।
ਉਹਨਾਂ ਨੂੰ
ਉਹ ਦੇਖੋ ਵਲੌਗ ਚੱਲ ਰਿਹਾ ਆਪਣਾ, ਤੇ ਤੁਸੀਂ ਵੀ ਜਾ ਕੇ ਜਰੂਰ ਦੇਖੋ ਇੱਕ ਵਾਰੀ ਦੁਬਾਰਾ ਦੁਬਾਰਾ ਦੁਬਾਰਾ।
ਤੇ ਇੱਧਰ ਆਪਣੀ ਗੋਲੂ। ਓਏ ਹੋਏ,
ਗੋਲੂ ਤੇਰਾ ਫੇਰ ਆ ਗਿਆ ਵਲੌਗ, ਵਲੌਗ ਦੇ ਵਿੱਚ ਵਲੌਗ।
ਕੱਟ ਕੇ
ਹਾਂਜੀ, ਤੇ ਇਹਦੀ ਹਾਲਤ ਕੁਛ ਐਦਾਂ ਦੀ ਹੋ ਗਈ ਹੁਣ ਗਜਰੇਲੇ ਦੀ ਆਪਣੇ ਦੀ, ਤੇ ਸਾਰਾ ਹੁਣ ਬਿਲਕੁਲ ਠੰਡਾ ਹੋ ਚੁੱਕਾ, ਤੇ ਉਹਨੂੰ ਦੁਬਾਰਾ ਆਪਾਂ ਅੱਗ ਤੇ ਚੜਾਇਆ ਤੇ ਦੁਬਾਰਾ ਗਰਮ ਕਰਾਂਗੇ ਇਹਨੂੰ। ਤੇ ਹੁਣ ਡੈਡੀ ਵੀ ਆ ਗਏ ਨੇ ਘਰ, ਤੇ ਡੈਡੀ ਲੱਗੇ ਨੇ ਹੁਣ ਸੈਟਿੰਗ ਜੀ ਕਰਨ ਇਹਦੀ।
ਉਹ ਕਾਲੀ ਕੜਾਈ ਲਿਆ ਮੈਂ, ਉਹ ਕੰਬਲ ਲਿਆ ਕੇ ਉੱਥੇ ਦੇ।
ਇਹ ਕੀ ਕਰ ਰਹੇ ਅੰਮੀ?
ਕਾਜੂ।
ਅੱਛਾ, ਕਾਜੂ ਨੂੰ ਕੁੱਟ ਕੇ ਪਾਣਾ, ਪੀਸ ਨਹੀਂ ਕਰ ਸਕਦੇ ਆਪਾਂ? ਅੱਛਾ, ਇੱਦਾਂ ਕਰਨਾ, ਹਾਂ ਇਹ ਚੀਜ਼ ਵਧੀਆ।
ਉਹ
ਤੇ ਇੱਧਰ ਦੇਖੋ ਜੀ ਕੀ ਹੋ ਰਿਹਾ। ਹਾਂਜੀ, ਕੀ ਕਰ ਰਹੇ ਹੋ? ਕੀ ਕਰ ਰਹੇ? ਓਏ ਓਏ ਓਏ, ਦੇਖੋ ਮੁੱਛੀ, ਟਿੱਡੀ ਮੁੱਛੀ, ਟਿੱਡੀ ਮੁੱਛੀ, ਦੇਖਿਓ ਆ ਕੀ ਬਣਿਆ ਹੋਇਆ ਤੂੰ ਕਾਕੇ।
ਅਸੀਂ ਤੇ ਪਿਆਰ ਕਰਦੇ ਪਏ ਸੀ। ਮੈਂ ਸਵੇਰ ਦਾ ਨੂੰ ਵੇਖਿਆ ਨਹੀਂ ਹੈਗਾ।
ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ।
ਮੇਰਾ ਸੋਹਣਾ, ਮੇਰਾ ਬੁਬਲੂ।
ਚਲ ਆਇਓ, Gajrela ਬਣ ਰਿਹਾ ਨੰਨੇ, Gajrela ਨੰਨੇ, Gajrela ਬਣ ਰਿਹਾ, Gajrela Gajrela ਬਣ ਰਿਹਾ।
ਕਿਆ ਅਸੀਂ ਪੜ੍ਹਾਈਆਂ ਕਰਨੀਆਂ ਨੇ, ਕਿਆ ਅਸੀਂ ਪੜ੍ਹਾਈ ਕਰਨ ਲੱਗਿਆ।
ਮੈਂ ਕੀ ਕਰਾਂ ਫਿਰ?
ਓਏ
ਹਾਂ,
ਚਪੇੜਾਂ ਪੈਣੀਆਂ ਬਹੁਤ। ਹਾਂ, ਆ ਜਾ ਆ ਜਾ ਚੁੱਪ ਕਰਕੇ।
ਮੈਂ ਨਹੀਂ ਹੁਣ ਖਾਣਾ।
ਲੈ ਲੈ ਲੈ,
ਕੁੱਤਾ ਹੈ ਉਹ ਖਾਣਾ।
ਆ ਲੋ ਜੀ, ਆ ਗਈ ਸਾਗੀ, ਤੇ ਆਪਣੇ ਕਾਜੂ ਆ ਗਏ, ਤੇ ਇਹ ਆ ਗਏ ਆਪਣੇ ਬਦਾਮ, ਤੇ ਇਹ ਆ ਗਈ ਆਪਣੀ ਗਿਰੀ, ਖੋਪਾ ਗਿਰੀ।
ਸੌਗੀ। ਖੋਪਾ।
ਆ ਆ ਗਈ ਆਪਣੀ ਕੜਾਈ।
ਤੇ ਗਵਾਇਆ ਬੈਠੇ ਵੇਖੇ ਝੂਰਦੇ ਉਹ ਨਾ ਫੁੱਲੜਾਂ ਨੂੰ ਪੈਣਾ, ਜ਼ਿੰਦਗੀ ਚ ਪਛਤਾਣਾ, ਜਿਨਾ ਕੀਤੀ ਨਾ ਕਮਾਈ ਉਹ ਨਾ ਰੱਜ ਕੇ ਪੀਣਾ।
ਇਹ ਦੇਸੀ ਘਿਓ ਤੇ ਉਹਦੇ ਵਿੱਚ ਆਪਾਂ ਪਾਇਆ ਆਟਾ, ਤੇ ਇਹ ਬਣਾ ਲਈ ਆਪਾਂ ਦੇਗ।
ਦੇਗ ਨਹੀਂ, ਆਟਾ ਥੋੜਾ ਜਿਹਾ ਭੁੰਨ ਕੇ ਨਾ ਵੀ ਉਹ ਫਿਰ ਥੋੜਾ ਜਿਹਾ ਨਾ ਜੰਮ ਜਾਂਦੀ ਹੈ ਫਿਰ ਬਰਫੀ।
ਆ ਮੈਂ ਤਾਂ ਮਜ਼ਾਕ ਕਰ ਰਿਹਾ। ਹਾਂ,
ਤਾਈਓ ਤੇਰੀ ਸ਼ੋਭਾ।
ਹਾਂਜੀ, ਤੇ ਹੁਣ ਪੈਣ ਲੱਗੇ ਨੇ ਵਿੱਚ ਮੇਵੇ।
ਸੌਗੀ ਪੈ ਗਈ।
ਆ ਸੌਗੀ ਸਿੱਟਤੀ ਵਿੱਚ,
ਆਹ ਸੜ ਤੇ ਕਾਜੂ,
ਤੇ ਕਾਜੂ ਆ ਗਏ,
ਆਹ ਸੜ ਤੇ ਬਦਾਮ,
ਬਦਾਮ ਆ ਗਏ ਨੇ,
ਆਹ ਸੜ ਦਾ
ਤੇ ਉਹ ਰਲ ਗਏ ਵਿੱਚ ਜਾ ਕੇ।
ਦਾ ਬੜਾ
ਚਲ ਐਵੇਂ ਆਪਣੇ ਢਿੱਡ 'ਚ ਜਾ ਕੇ ਰੱਖ ਦੇਣਾ ਸਾਰੀਆਂ ਚੀਜ਼ਾਂ, ਉਹ ਮਿਕਸ ਹੋ ਗਿਆ ਸਾਰਾ ਕੁਝ। ਇਹ ਬੜੀ ਗੁਣਵਾਨ ਚੀਜ਼ ਹੈ। ਨਹੀਂ, ਇਹ ਬੜੀ ਗੁਣਵਾਨ ਚੀਜ਼। ਮਿੱਠਾ ਪਾ ਲਿਆ ਜੀ ਮੰਮੀ? ਮਿੱਠਾ ਪਾਇਆ ਨਾ। ਵਾਹ ਜੀ ਵਾਹ। ਇਹ ਰੰਗ ਪਾ ਲੈਣਾ ਮੰਮੀ ਲਾਲ, ਨਹੀਂ ਰੰਗ ਪਾ ਲੈਣਾ ਲਾਲ ਲਾਲ ਜਿਹਾ ਬਣ ਜਾਣਾ। ਪਿੱਛੇ ਕਰ ਲਓ ਹੱਥ ਮਾੜਾ ਜਿਹਾ ਮੰਮੀ। ਤੇ ਹੁਣ ਇਹਨੂੰ ਆਪਾਂ ਥੋੜਾ ਜਿਹਾ ਕਰਾਂਗੇ ਟੇਸਟ, ਡੈਡੀ ਟੇਸਟ ਕਰਨਗੇ, ਚੈੱਕ ਕਰਨਗੇ ਵੀ ਕਿੱਦਾਂ ਦਾ ਬਣਿਆ Gajrela ਸਾਡਾ।
ਦਿਓ।
ਇੱਧਰ ਟੂਨੇ ਦਾ ਟੂਣਾ ਵੀ ਆ ਗਿਆ ਨਿੱਕਾ ਜਿਹਾ
ਦਿਨੇ ਠੰਡਾ ਹੋ
ਟੂਨੇ ਦਾ ਟੂਣਾ। ਨੰਨੂ, ਤੈਨੂੰ ਪਤਾ ਟੂਨੇ ਦਾ ਟੂਣਾ ਕੌਣ ਸੀ?
ਕੌਣ ਸੀ?
ਨਾਟਕ ਆਉਂਦਾ ਹੁੰਦਾ ਸੀ ਇੱਕ ਬਚਪਨ ਦੇ ਵਿੱਚ, ਸਾਡੇ ਬਚਪਨ 'ਚ, ਜਦੋਂ ਅਸੀਂ ਤੇਰੇ ਜਿੱਡੇ ਸੀ ਨਾ, ਤੇਰੇ ਜਿੱਡੇ ਛੋਟੇ,
ਨਾਟਕ ਕਿੱਡਾ ਜਿਹਾ?
ਟੂਨੇ ਦਾ ਟੂਣਾ ਹੁੰਦਾ ਸੀ ਛੋਟਾ ਜਿਹਾ, ਉਹਦੇ ਪਟਕਾ ਬੰਨਿਆ ਹੁੰਦਾ ਸੀ ਇੰਨਾ ਕੁ, ਜੂੜੀ ਹੁੰਦੀ ਸੀ, ਬੜਾ ਵਧੀਆ ਸੀ।
ਹਾਂ, ਮੈਨੂੰ ਦੇ ਦਿਆ।
ਕਿੱਦਾਂ ਦਾ ਬਣਿਆ?
ਮੈਂ ਕਹਿੰਦਾ ਕਮਾਲ, ਇੰਨਾ
ਕਮਾਲ ਹੋ ਗਈ।
ਮੈਨੂੰ ਦਿਓ।
ਟੇਸਟ, ਇੰਨਾ ਸਵਾਦ, ਕਮਾਲ ਬਣਿਆ ਲੈ।
ਚੀਜ਼ਾਂ ਲਾ ਲਾ ਪੈਂਦੀ ਦੁਨੀਆ ਸਾਰੀ। ਹਾਂਜੀ, ਇੱਕ ਵਾਰੀ ਮੈਂ ਟੇਸਟ ਕਰ ਲੈਣਾ ਉਦਾਂ, ਤੇ ਟੇਸਟ ਕਰਕੇ ਦੱਸਦਾ ਤੁਹਾਨੂੰ ਕਿੱਦਾਂ ਦਾ ਬਣਿਆ। ਡੈਡੀ ਤਾਂ ਕਹਿੰਦੇ ਬਹੁਤ ਵਧੀਆ ਬਣਿਆ।
ਬਸ।
ਹੂੰ, ਕੀ ਬਾਤ ਹੈ ਯਾਰ, ਬੜਾ ਟੇਸਟੀ ਬਣਿਆ ਡੈਡੀ,
ਬਾਬੇ ਦੀ।
ਵਾਕਈ ਬੜਾ ਜ਼ਬਰਦਸਤ ਬਣਿਆ ਯਾਰ, ਬਹੁਤ ਸਵਾਦ ਸਿਰਾ। ਮਤਲਬ ਇੱਕ ਹੁੰਦਾ ਨਾ ਕਿ ਬਹੁਤ ਜ਼ਿਆਦਾ ਮਿੱਠਾ, ਉਦਾਂ ਵੀ ਨਹੀਂ ਹੈਗਾ, ਤੇ ਨਜ਼ਾਰੇਦਾਰ, ਫੁੱਲ ਨਜ਼ਾਰੇਦਾਰ, ਬਹੁਤ ਸੋਹਣਾ। ਹੁਣ ਇਸ ਵੀਡੀਓ ਦਾ ਆਪਾਂ ਕਰਦੇ ਹਾਂ ਇੱਥੇ ਐਂਡ, ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ Recipe ਤੇ ਵਲੌਗ ਕਿੱਦਾਂ ਦਾ ਲੱਗਿਆ, ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਉਦੋਂ ਤੱਕ ਲਈ ਨਵੇਂ ਵਲੌਗ ਦਾ ਕਰੋ ਇੰਤਜ਼ਾਰ, ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ, ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਠੀਕ ਹੈ ਜੀ, ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।